ਸਤਿ ਸ਼੍ਰੀ ਅਕਾਲ ਜੀ। ਮਿਲਕ ਪਾਊਡਰ ਕਲਾਕੰਦ ਬਰਫੀ ਘਰ ਵਿੱਚ ਬੜੇ ਹੀ ਆਸਾਨ ਤਰੀਕੇ ਨਾਲ ਬਣਾਈ ਆ ਜੀ। ਨਾ ਖੰਡ ਪਾਈ ਆ, ਨਾ ਚਾਸ਼ਨੀ ਬਣਾਈ ਆ ਤੇ ਨਾ ਹੀ ਮਾਵਾ ਪਾਇਆ, ਖੋਇਆ ਵੀ ਨਹੀਂ ਪਾਇਆ, ਤੇ ਬਹੁਤ ਹੀ ਵਧੀਆ ਆਸਾਨ ਤਰੀਕੇ ਦੇ ਨਾਲ ਘਰ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਤੇ ਖਾਣ ਨੂੰ ਇੰਨੀ ਟੇਸਟੀ ਦਾਣੇਦਾਰ ਕਲਾਕੰਦ, ਬਿਲਕੁਲ ਮੂੰਹ ਵਿੱਚ ਘੁਲ ਜਾਣ ਵਾਲੀ ਇਹ ਮਠਿਆਈ ਆ ਜੀ। ਬਣਾਓ ਤੇ ਬਣਾ ਕੇ ਖਾਓ, ਇੰਜੋਏ ਕਰੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਬਣਾ ਰਹੇ ਹਾਂ ਇੰਸਟੈਂਟ, ਬਹੁਤ ਹੀ ਜਲਦੀ ਬਣਨ ਵਾਲੀ ਮਿਲਕ ਪਾਊਡਰ ਕਲਾਕੰਦ ਬਰਫੀ। ਇਹ ਬਰਫੀ ਅਸੀਂ ਬੜੇ ਆਸਾਨ ਤਰੀਕੇ ਦੇ ਨਾਲ, ਥੋੜ੍ਹੀਆਂ ਚੀਜ਼ਾਂ ਦੇ ਨਾਲ ਬਿਲਕੁਲ ਬਾਜ਼ਾਰ ਵਾਲੀ ਟੇਸਟ ਵਾਲੀ ਅਸੀਂ ਘਰ 'ਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇੱਕ ਲੈਣਾ ਜੀ ਪੈਨ। ਪੈਨ ਤੁਸੀਂ ਲੈਣੀ ਆ ਨੌਨ ਸਟਿੱਕ ਲੈ ਲਓ ਤਾਂ ਵਧੀਆ, ਅਗਰ ਨਹੀਂ ਹੈ ਤਾਂ ਤੁਸੀਂ ਸਟੀਲ ਦੀ ਵੀ ਲੈ ਸਕਦੇ ਆ, ਲੋਹੇ ਦੀ ਨਹੀਂ ਕੜਾਹੀ ਲੈਣੀ। ਤੇ ਦੋ ਚਮਚ ਇਹਦੇ ਵਿੱਚ ਮੈਂ ਭਰ ਕੇ ਦੇਸੀ ਘਿਓ ਦੇ ਪਾਏ ਆ ਤੇ ਪੌਣਾ ਕੁ ਗਲਾਸ ਇਹਦੇ ਵਿੱਚ ਮੈਂ ਪਾਇਆ ਆ ਦੁੱਧ ਦਾ। ਅਗਰ ਦੁੱਧ ਹੈ ਤੁਸੀਂ ਪਾਣਾ ਚਾਹੁੰਦੇ ਆ ਤਾਂ ਪਾ ਲਓ, ਨਹੀਂ ਤਾਂ ਤੁਸੀਂ ਦੁੱਧ ਦੀ ਜਗ੍ਹਾ ਪਾਣੀ ਵੀ ਪਾ ਸਕਦੇ ਆ। ਵੈਸੇ ਦੁੱਧ ਨਾਲ ਮਠਿਆਈ ਦਾ ਫਲੇਵਰ ਬਹੁਤ ਵਧੀਆ ਆਉਂਦਾ, ਬਿਲਕੁਲ ਬਾਜ਼ਾਰ ਵਰਗਾ ਆਉਂਦਾ। ਇਹ ਜੀ ਲਿਆ ਮਿਲਕ ਪਾਊਡਰ ਇੱਕ ਕੱਪ ਭਰ ਕੇ, ਦੋ ਕੱਪ ਮਿਲਕ ਪਾਊਡਰ ਦੇ ਪਾਣੇ ਆ। ਗੈਸ ਨਹੀਂ ਜਲਾਈ, ਇਹ ਸਿਰਫ ਅਸੀਂ ਗੈਸ ਤੋਂ ਪਹਿਲਾਂ ਹੀ ਇਹ ਪ੍ਰੋਸੈਸ ਕਰਨਾ ਆ ਜੀ। ਪੈਨ ਦੇ ਵਿੱਚ ਜੋ ਅਸੀਂ ਮਿਲਕ ਪਾਊਡਰ ਦਾ ਫਿਲਹਾਲ ਇੱਕ ਕੱਪ ਪਾਇਆ, ਇਹਨੂੰ ਪਹਿਲਾਂ ਮਿਕਸ ਕਰਨਾ ਆ। ਅਗਰ ਇਕੱਠੇ ਹੀ ਦੋ ਕੱਪ ਮਿਕਸ ਕਰ ਦੇਵਾਂਗੇ ਤਾਂ ਉਹਦੇ ਨਾਲ ਲੰਪਸ ਬਣ ਜੂਗੇ, ਜਿਹੜੀਆਂ ਗੱਠਾਂ ਜਿਹੀਆਂ ਉਹ ਬਣ ਜੂਗੀਆਂ, ਜੋ ਫਿਰ ਮੈਲਟ ਕਰਨੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ। ਲਓ ਜੀ, ਦੂਸਰਾ ਕੱਪ ਵੀ ਭਰ ਕੇ ਮਿਲਕ ਪਾਊਡਰ ਦਾ ਪਾਤਾ, ਦੋ ਕੱਪ ਮਿਲਕ ਪਾਊਡਰ ਦੇ ਪਾਏ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਜੀ ਮਿਲਕ ਪਾਊਡਰ ਨੂੰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜੋ ਜੋ ਅਸੀਂ ਪਾਈਆਂ ਪੈਨ ਦੇ ਵਿੱਚ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਚਮਚ ਨਾਲ ਕਰ ਲਓ ਜਾਂ ਤੁਸੀਂ ਮਿਕਸਰ ਨਾਲ ਕਰ ਲਓ, ਤੇ ਬੜੇ ਆਸਾਨ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਮਿਕਸ ਹੋ ਜਾਂਦੀਆਂ ਆ। ਇਸ ਤੋਂ ਬਾਅਦ ਹੁਣ ਅਸੀਂ ਗੈਸ ਦੀ ਫਲੇਮ ਔਨ ਕਰਾਂਗੇ, ਗੈਸ 'ਤੇ ਰੱਖਾਂਗੇ। ਦੇਖੋ ਜੀ, ਕਿੰਨਾ ਵਧੀਆ ਇਹ ਬਿਲਕੁਲ ਮਿਕਸ ਹੋ ਗਿਆ, ਕੋਈ ਲੰਮਸ ਨਹੀਂ ਬਣੇ। ਬੜੇ ਆਸਾਨ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਮਿਕਸ ਕਰ ਲਿਆ। ਹੁਣ ਗੈਸ ਦੀ ਫਲੇਮ ਔਨ ਕੀਤੀ ਆ ਜੀ। ਇਸੇ ਹੀ ਪੈਨ ਨੂੰ ਆਪਾਂ ਗੈਸ ਦੇ ਉੱਤੇ ਰੱਖਣਾ ਆ। ਚਮਚ ਦੀ ਮਦਦ ਦੇ ਨਾਲ, ਸਪੈਚੁਲਾ ਦੀ ਮਦਦ ਦੇ ਨਾਲ ਇਹਨੂੰ ਲਗਾਤਾਰ ਹਿਲਾਉਣਾ ਆ, ਤਾਂ ਜੋ ਇਹ ਤਲੇ ਦੇ ਨਾਲ ਚਿਪਕੇ ਨਾ, ਤਲੇ ਦੇ ਨਾਲ ਲੱਗੇ ਨਾ। ਗੈਸ ਦੀ ਫਲੇਮ ਜਿਹੜੀ ਆ ਉਹ ਆਪਾਂ ਮੀਡੀਅਮ ਤੋਂ ਵੀ ਥੋੜ੍ਹੀ ਘੱਟ ਰੱਖਣੀ ਆ, ਕਿਉਂਕਿ ਇਹ ਬਹੁਤ ਜਲਦੀ ਤਲੇ ਨਾਲ ਲੱਗ ਜਾਂਦਾ। ਇਸੇ ਕਰਕੇ ਹੀ ਅਸੀਂ ਨੌਨ ਸਟਿਕ ਪੈਨ ਲਈ ਆ। ਵੈਸੇ ਬਹੁਤ ਵਧੀਆ, ਅਗਰ ਲਗਾਤਾਰ ਹਿਲਾਉਂਦੇ ਰਹੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਆ। ਦੂਸਰੀ ਗੱਲ ਇਹ ਆ, ਤੁਹਾਨੂੰ ਲੱਗ ਰਿਹਾ ਹੋਵੇਗਾ ਨਾ ਕਿ ਇਹ ਬਹੁਤ ਪਤਲਾ ਹੋ ਗਿਆ, ਇਹਦੀ ਇਹਦਾ ਕਲਾਕੰਦ ਕਿਸ ਤਰ੍ਹਾਂ ਬਣੂਗਾ। ਤੁਸੀਂ ਦੇਖਦੇ ਜਾਣਾ ਜੀ, ਜਿਸ ਤਰ੍ਹਾਂ ਜਿਵੇਂ ਜਿਵੇਂ ਪੱਕਦਾ ਜਾਊਗਾ ਉਵੇਂ ਉਵੇਂ ਹੀ ਇਹ ਸਖਤ ਹੁੰਦਾ ਜਾਊਗਾ ਤੇ ਵਧੀਆ ਬਰਫੀ ਡੋ, ਜਿੱਦਾਂ ਆਪਾਂ ਬਰਫੀ ਬਣਾਉਂਦੇ ਹਾਂ ਕਲਾਕੰਦ ਦੀ, ਉਸ ਤਰ੍ਹਾਂ ਬਣਦਾ ਜਾਊਗਾ। ਇਹ ਲਿਆ ਜੀ ਵਿਨੀਗਰ। ਵਿਨੀਗਰ ਦੀਆਂ ਤਿੰਨ ਤੋਂ ਚਾਰ ਬੂੰਦਾਂ ਸਿਰਫ ਤਿੰਨ ਤੋਂ ਚਾਰ ਬੂੰਦਾਂ ਅਸੀਂ ਇਹਦੇ ਵਿੱਚ ਮੈਂ ਪਾਈਆਂ ਆ। ਅਗਰ ਵਿਨੀਗਰ ਹੈਗਾ, ਤੁਸੀਂ ਇਹ ਪਾ ਪਾ ਸਕਦੇ ਆ। ਅਗਰ ਤੁਹਾਡੇ ਕੋਲ ਨਿੰਬੂ ਹੈਗਾ, ਨਿੰਬੂ ਦੀਆਂ ਤਿੰਨ ਚਾਰ ਬੂੰਦਾਂ ਪਾ ਸਕਦੇ ਆ। ਨਿੰਬੂ ਨਹੀਂ ਹੈਗਾ, ਸੈਟਰਿਕ ਐਸਿਡ ਹੁੰਦਾ, ਉਹ ਵੀ ਤੁਸੀਂ ਪਾ ਸਕਦੇ ਆ। ਇਹਦੇ ਨਾਲ ਇਹ ਜਿਹੜਾ ਦੁੱਧ ਹੈ, ਇਹ ਫਟਣਾ ਨਹੀਂ ਹੈਗਾ। ਇਹ ਸਿਰਫ ਇੱਕ ਦਾਣਾ ਬਣਨਾ ਆ, ਜੋ ਸਾਨੂੰ ਚਾਹੀਦਾ ਕਲਾਕੰਦ ਬਣਾਉਣ ਵਾਸਤੇ, ਅਤੇ ਇਹ ਦਾਣਾ ਕਲਾਕੰਦ ਵਾਸਤੇ ਦਾਣਾ ਹੀ ਬਣੂਗਾ। ਅਤੇ ਬਹੁਤ ਕੋਈ ਇਹਦਾ ਵਿਨੀਗਰ ਦਾ ਫਲੇਵਰ ਨਹੀਂ ਆਉਂਦਾ, ਕੋਈ ਇਸ ਤਰ੍ਹਾਂ ਦਾ ਟੇਸਟ ਨਹੀਂ ਆਉਂਦਾ ਅਤੇ ਬਹੁਤ ਵਧੀਆ। ਦੇਖੋ ਤੁਸੀਂ, ਬਣਾਉਂਦੇ ਬਣਾਉਂਦੇ, ਹਿਲਾਉਂਦੇ ਹਿਲਾਉਂਦੇ ਅਤੇ ਇਹ ਦਾਣਾ ਮਾੜਾ ਮਾੜਾ ਦਾਣਾ ਜਿਹਾ ਬਣਨ ਲੱਗ ਪਿਆ, ਜੋ ਸਾਨੂੰ ਕਲਾਕੰਦ ਬਣਾਉਣ ਲਈ ਚਾਹੀਦਾ ਹੁੰਦਾ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਵੀਡੀਓ ਚੱਲਦੀ ਚੱਲਦੀ ਦੇਖਦੇ ਦੇਖਦੇ ਜੀ ਲਾਈਕ ਜ਼ਰੂਰ ਕਰ ਦਿਆ ਕਰੋ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ, ਅਤੇ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵਾਹਿਗੁਰੂ ਦਾ ਨਾਮ ਲੈ ਕੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ੀਆਂ ਦੇਵੇ, ਤੰਦਰੁਸਤੀਆਂ ਰੱਖੇ, ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ ਜੀ। ਅਤੇ ਜਿਨ੍ਹਾਂ ਨੇ ਵੀਡੀਓ ਸਬਸਕ੍ਰਾਈਬ ਕੀਤਾ ਹੋਇਆ ਮੇਰੇ ਚੈਨਲ ਨੂੰ, ਉਹਨਾਂ ਨੂੰ ਵੀ ਵਾਹਿਗੁਰੂ ਖੁਸ਼ ਰੱਖੇ, ਉਹਨਾਂ ਦੀਆਂ ਵੀ ਝੋਲੀਆਂ ਖੁਸ਼ੀਆਂ ਨਾਲ ਭਰੇ ਅਤੇ ਤੰਦਰੁਸਤ ਰੱਖੇ। ਇਹ ਜੀ ਹੈਗਾ ਕੰਡੈਂਸ ਮਿਲਕ, ਚੀਨੀ ਨਹੀਂ ਪਾਣੀ। ਕੰਡੈਂਸ ਮਿਲਕ ਪਾਉਣ ਦੇ ਨਾਲ ਬਹੁਤ ਵਧੀਆ ਇਹਦਾ ਫਲੇਵਰ ਆਉਂਦਾ ਆ। ਇਹ ਮੈਂ ਸਿਰਫ ਚਾਰ ਤੋਂ ਪੰਜ ਚਮਚ ਪਾਏ ਆ। ਇਹਦਾ ਜਿਹੜਾ ਫਲੇਵਰ ਆ, ਬਿਲਕੁਲ ਮਾਵੇ ਦੀ ਤਰ੍ਹਾਂ ਆਉਂਦਾ ਆ। ਅਗਰ ਕੋਈ ਗੱਲ ਨਹੀਂ, ਅਗਰ ਤੁਹਾਡੇ ਕੋਲ ਕੰਡੈਂਸ ਮਿਲਕ ਨਹੀਂ ਹੈਗਾ, ਤੁਸੀਂ ਇਹਨੂੰ ਸਕਿੱਪ ਕਰ ਸਕਦੇ ਆ। ਇਹਦੀ ਜਗ੍ਹਾ ਤੁਸੀਂ ਚੀਨੀ, ਖੰਡ ਵੀ ਪਾ ਸਕਦੇ ਆ। ਖੰਡ ਨਾਲ ਵੀ ਵਧੀਆ ਫਲੇਵਰ ਆਉਂਦਾ ਆ। ਜ਼ਰੂਰੀ ਨਹੀਂ ਕਿ ਆਪਾਂ ਕੰਡੈਂਸ ਮਿਲਕ ਪਾਉਣਾ, ਪਰ ਮੈਂ ਕੰਡੈਂਸ ਮਿਲਕ ਪਾਇਆ ਕਿਉਂਕਿ ਇਹ ਨਾਲ ਜਿਹੜਾ ਫਲੇਵਰ ਆ, ਸੋਨੇ 'ਤੇ ਸੁਹਾਗੇ ਵਾਲਾ ਫਲੇਵਰ ਆਉਂਦਾ, ਬਹੁਤ ਹੀ ਵਧੀਆ, ਬਿਲਕੁਲ ਬਾਜ਼ਾਰ ਵਾਲਾ, ਬਹੁਤ ਹੀ ਵਧੀਆ ਟੇਸਟ ਆਉਂਦਾ ਜੀ ਇਹਦਾ। ਤੁਸੀਂ ਵੀ ਇਹ ਮਠਿਆਈ ਬਣਾਇਓ, ਕੋਈ ਗੈਸਟ ਆ ਜਾਵੇ, ਤੁਸੀਂ ਉਹਨਾਂ ਨੂੰ ਸਰਵ ਕਰੋਗੇ ਨਾ, ਤੁਸੀਂ ਤੁਹਾਨੂੰ ਉਹ ਪੁੱਛਣਗੇ ਤੁਸੀਂ ਇਹ ਮਠਿਆਈ ਕਿੱਥੋਂ ਲਿਆਂਦੀ? ਕੋਈ ਯਕੀਨ ਨਹੀਂ ਕਰੇਗਾ ਕਿ ਤੁਸੀਂ ਇਹ ਮਠਿਆਈ ਘਰ ਵਿੱਚ ਬਣਾਈ ਆ ਜੀ। ਲਓ ਜੀ, ਹੁਣ ਇਹ ਹੌਲੀ ਹੌਲੀ ਗਾੜ੍ਹਾ ਹੋਣਾ ਸਟਾ ਹੋ ਗਿਆ, ਸ਼ੁਰੂ ਹੋ ਗਿਆ ਅਤੇ ਇਹਨੂੰ ਲਗਾਤਾਰ ਹਿਲਾਉਣਾ ਆ ਤਾਂ ਜੋ ਇਹ ਤਲੇ ਦੇ ਨਾਲ ਚਿਪਕੇ ਨਾ, ਕਿਉਂਕਿ ਅਸੀਂ ਮਿਲਕ ਪਾਊਡਰ ਤੋਂ ਇਹ ਬਣਾ ਰਹੇ ਹਾਂ। ਸੋ ਜੀ, ਤੁਸੀਂ ਮੇਰੀਆਂ ਭੈਣਾਂ ਜੋ ਜੋ ਵੀ ਦੇਖਦੀਆਂ ਆ, ਮੇਰੀਆਂ ਭੈਣਾਂ ਅੱਗੇ ਬੇਨਤੀ ਆ ਕਿ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੀਆਂ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਅਤੇ ਇਹਨਾਂ ਭੈਣਾਂ ਅੱਗੇ ਬੇਨਤੀ ਆ ਕਿ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਦੇਖੋ ਜੀ, ਅੱਗੇ ਨਾਲੋਂ ਇਹ ਸਾਡਾ ਮਠਿਆਈ ਵਾਲਾ ਜਿਹੜਾ ਆਪਾਂ ਬਣਾਇਆ ਸੀ ਬੈਟਰ, ਬਹੁਤ ਗਾੜ੍ਹਾ ਹੋ ਚੁੱਕਾ ਆ। ਇਸੇ ਤਰ੍ਹਾਂ ਹੀ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਅਤੇ ਪਕਾਉਂਦੇ ਜਾਣਾ ਆ। ਤਕਰੀਬਨ ਦਸ ਕੁ ਮਿੰਟ ਲੱਗਦੇ ਆ। ਦਸ ਕੁ ਮਿੰਟ ਦੇ ਵਿੱਚ ਬਹੁਤ ਵਧੀਆ, ਦੇਖੋ ਬਿਲਕੁਲ ਸਖਤ ਬਣ ਹੋ ਚੱਲਾ ਆ ਅੱਗੇ ਨਾਲੋਂ, ਕਿਉਂਕਿ ਇਹ ਕਾਫੀ ਡਰਾਈ ਹੋ ਚੁੱਕਾ ਆ। ਲਗਾਤਾਰ ਇਹਨੂੰ ਹਿਲਾਉਣਾ ਆ। ਇਹ ਹਿਲਾਉਣਾ ਆਪਾਂ ਬਿਲਕੁਲ ਬੰਦ ਨਹੀਂ ਕਰਨਾ, ਕਿਉਂਕਿ ਤਲੇ ਨਾਲ ਅਗਰ ਇਹ ਲੱਗ ਗਿਆ ਤਾਂ ਇਹਦਾ ਕਲਰ ਖਰਾਬ ਹੋ ਜਾਣਾ ਆ। ਅਤੇ ਟੇਸਟ ਵੀ ਖਰਾਬ ਹੋਣਾ ਆ। ਸੋ ਜੀ ਇਸ ਤਰ੍ਹਾਂ ਤੁਸੀਂ ਘਰ 'ਚ ਚੀਜ਼ ਬਣਾਇਓ। ਰੱਖੜੀਆਂ ਦਾ ਮੂਹਰੇ ਤਿਉਹਾਰ ਆ ਰਿਹਾ ਆ, ਤੁਸੀਂ ਮਠਿਆਈ ਬਣਾ ਕੇ ਡੱਬੇ ਦੇ ਵਿੱਚ ਬੰਦ ਕਰਕੇ ਤੁਸੀਂ ਲਿਜਾ ਵੀ ਸਕਦੇ ਹੋ। ਕਿਸੇ ਆਪਾਂ ਕਿਸੇ ਰਿਸ਼ਤੇਦਾਰ ਦੇ ਜਾਂਦੇ ਹਾਂ ਜਾਂ ਤੁਸੀਂ ਕੋਈ ਰਿਸ਼ਤੇਦਾਰ ਆਪਣੇ ਘਰ ਆਉਂਦੇ ਆ ਅਤੇ ਤੁਸੀਂ ਇਹ ਮਠਿਆਈ ਉਹਨਾਂ ਨੂੰ ਖਿਲਾ ਵੀ ਸਕਦੇ ਆ। ਘਰ ਵਿੱਚ ਬਣਾਈ ਮਠਿਆਈ ਦਾ ਬਹੁਤ ਸਕੂਨ ਹੁੰਦਾ ਆ ਅਤੇ ਉਹ ਇੱਕ ਕਿਸਮ ਅਲੱਗ ਇੱਕ ਕਿਸਮ ਦੀ ਖੁਸ਼ੀ ਹੁੰਦੀ ਆ ਕਿ ਅਸੀਂ ਮਠਿਆਈ ਬਣਾਈ ਆ ਜੀ। ਥੋੜ੍ਹਾ ਜਿਹਾ ਘਿਓ ਲਿਆ ਆ, ਜਿਸ ਟਰੇ ਦੇ ਵਿੱਚ ਮੈਂ ਇਹ ਮਠਿਆਈ ਜਮਾਣੀ ਆ ਉਹਨੂੰ ਮੈਂ ਟਰੇ ਦੇ ਵਿੱਚ ਲਗਾਤਾ ਜਿੰਨੀ ਕੁ ਮਠਿਆਈ ਜਮਾਣੀ ਆ, ਕਿਉਂਕਿ ਪੀਸ ਜਿਹੜਾ ਕਲਾਕੰਦ ਦਾ ਹੁੰਦਾ ਮੋਟਾ ਪੀਸ ਹੁੰਦਾ ਹੈ, ਇਸ ਕਰਕੇ ਪੂਰੀ ਟਰੇ ਵਿੱਚ ਸ਼ਾਇਦ ਨਾ ਆਵੇ। ਸੋ ਜੀ ਦੇਖਦੇ ਹਾਂ, ਵਾਹਿਗੁਰੂ ਦਾ ਨਾਂ ਲੈ ਕੇ ਮਠਿਆਈ ਬਣਾਉਣੀ ਸ਼ੁਰੂ ਕੀਤੀ ਸੀ, ਵਾਹਿਗੁਰੂ ਆਪ ਹੀ ਬਰਕਤ ਪਾਉਂਦੇ। ਕਾਫੀ ਸਾਰੀ ਮਠਿਆਈ ਸਾਡੀ ਬਣ ਕੇ ਤਿਆਰ ਹੋ ਗਈ ਸੀ। ਬਾਹਰਲੇ ਤੇਲ, ਬਾਹਰਲੀਆਂ ਚੀਜ਼ਾਂ, ਬਾਹਰਲੀਆਂ ਮਠਿਆਈਆਂ ਨੂੰ ਅਵਾਇਡ ਕਰੋ ਜੀ। ਬਰਸਾਤ ਦਾ ਮੌਸਮ ਆ, ਬਹੁਤ ਹੀ ਸਾਡੇ ਲਈ ਨੁਕਸਾਨਦਾਇਕ ਆ। ਘਰ 'ਚ ਬਣਾਓ, ਸਕੂਨ ਮਿਲਦਾ ਆ ਖਾ ਕੇ ਅਤੇ ਬਰਕਤ ਪੈਂਦੀ ਆ, ਪੂਰਾ ਪਰਿਵਾਰ ਖੁਸ਼ ਹੋ ਕੇ ਖਾਂਦਾ ਆ ਅਤੇ ਸਾਰੇ ਪਰਿਵਾਰ ਰਲ ਕੇ ਖਾਂਦਾ ਅਤੇ ਸਾਰੇ ਖੁਸ਼ ਹੁੰਦੇ ਆ। ਆਪਾਂ ਨੂੰ ਵੀ ਪਤਾ ਕਿ ਆਪਾਂ ਕਿਸ ਤਰ੍ਹਾਂ ਬਣਾਈਏ। ਸਾਨੂੰ ਬਾਹਰਲੀ ਮਠਿਆਈ ਦਾ ਕੋਈ ਨਹੀਂ ਪਤਾ ਹੁੰਦਾ ਕਿ ਕਿਸ ਤਰ੍ਹਾਂ ਮਠਿਆਈ ਬਣੀ ਆ, ਕੀ ਇਹਦੇ ਵਿੱਚ ਪਾਇਆ ਗਿਆ, ਕਿਹੋ ਜਿਹਾ ਜੋ ਆਪਾਂ ਖੰਡ ਵਗੈਰਾ ਜੋ ਵੀ ਪਾਉਂਦੇ ਕਿ ਕਿਹੋ ਜਿਹੀ ਪਾਉਂਦੇ, ਪੁਰਾਣੀ ਪਾਉਂਦੇ, ਨਵੀਂ ਪਾਉਂਦੇ, ਕਿਸੇ ਦੀ ਡੇਟ ਐਕਸਪਾਇਰ ਹੋਈ ਹੁੰਦੀ ਹੈ। ਸੋ ਜੀ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਬਚੋ, ਆਪਣੀ ਸਿਹਤ ਦਾ ਧਿਆਨ ਰੱਖੋ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਸਭ ਤੋਂ ਵੱਡੀ ਹੈ ਤੰਦਰੁਸਤੀ ਜੀ, ਅਗਰ ਤੰਦਰੁਸਤ ਹੋਵੋਗੇ ਤਾਂ ਸਭ ਕੁਛ ਬੰਦਾ ਕਰ ਸਕਦਾ ਹੈ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਮਠਿਆਈ ਨੂੰ ਸੈੱਟ ਕਰ ਲੈਣਾ। ਇਹ ਥੋੜ੍ਹੀ ਜਿਹੀ ਉੱਪਰੋਂ ਦਰਦਰੀ ਜਿਹੀ ਹੁੰਦੀ ਆ, ਜਿਸ ਤਰ੍ਹਾਂ ਦਰਦਰੀ ਜਿਹੀ ਦਾਣੇਦਾਰ ਹੁੰਦੀ ਆ। ਇਹ ਬਿਲਕੁਲ ਇਹਦੀ ਫਾਈਨ, ਇਹਨੂੰ ਫਾਈਨ ਇਹਦੀ ਲੁੱਕ ਨਹੀਂ ਆਉਂਦੀ ਹੈਗੀ, ਥੋੜ੍ਹਾ ਦਰਦਰਾ ਹੀ ਆਉਂਦਾ ਆ, ਬਿਲਕੁਲ ਪਲੇਨ ਨਹੀਂ ਹੁੰਦੀ ਹੈਗੀ। ਥੋੜ੍ਹਾ ਜਿਹਾ ਗਲਾਸ ਦੇ ਨਾਲ ਮੈਂ ਕਰ ਰਹੀ ਹਾਂ ਜਿੰਨੀ ਕੁ ਹੋ ਗਈ, ਪਰ ਇਹ ਇਹੋ ਜਿਹੀ ਹੁੰਦੀ ਆ ਦਾਣੇਦਾਰ ਕਲਾਕੰਦ। ਬਹੁਤ ਵਧੀਆ, ਬਹੁਤ ਟੇਸਟੀ, ਸਾਰਿਆਂ ਨੇ ਬਹੁਤ ਪਸੰਦ ਕੀਤੀ, ਸਾਰਿਆਂ ਨੂੰ ਬਹੁਤ ਪਸੰਦ ਆਈ। ਮਿੱਠਾ ਬਿਲਕੁਲ ਪਰਫੈਕਟ ਸੀਗਾ, ਜ਼ਿਆਦਾ ਨਾ ਸੀ, ਬਹੁਤ ਹੀ ਬੈਲੈਂਸ ਸੀਗਾ, ਬਹੁਤ ਹੀ ਵਧੀਆ ਮਠਾਈ ਮਠਿਆਈ ਸਾਡੀ ਬਣ ਕੇ ਤਿਆਰ ਹੋਈ ਸੀ। ਲਓ ਜੀ, ਇਸ ਮਠਿਆਈ ਨੂੰ ਤੁਸੀਂ ਸੈੱਟ ਹੋਣ ਲਈ ਅਗਰ ਤੁਸੀਂ ਫਰਿੱਜ ਵਿੱਚ ਨਾ ਰੱਖੋ ਤਾਂ ਬਹੁਤ ਚੰਗਾ ਹੈ, ਫਰਿੱਜ ਦੇ ਬਾਹਰ ਹੀ ਰੱਖ ਦਿਓ। ਤਕਰੀਬਨ ਅੱਧੇ ਕੁ ਘੰਟੇ ਦੇ ਵਿੱਚ ਮਠਿਆਈ ਸਾਡੀ ਸੈੱਟ ਹੋ ਗਈ ਆ, ਤਿਆਰ ਹੋ ਗਈ ਆ। ਸੈੱਟ ਹੋਣ ਤੋਂ ਬਾਅਦ ਹੀ ਮੈਂ ਇਹਦੇ ਉੱਤੇ ਡਰਾਈ ਫਰੂਟ ਛਿੜਕੇ ਸੀਗੇ, ਪਹਿਲਾਂ ਨਹੀਂ ਛਿੜਕੇ ਸੀ। ਲਓ ਜੀ, ਇਹਦੇ 'ਤੇ ਤੁਹਾਡੇ ਕੋਲ ਜੋ ਵੀ ਡਰਾਈ ਫਰੂਟ ਹੈਗਾ, ਬਦਾਮ ਹੈਗਾ ਜਾਂ ਜਾਂ ਕੋਈ ਵੀ ਚੀਜ਼ ਹੈਗੀ ਆ ਬਰੀਕ, ਉਹਨਾਂ ਨੂੰ ਕੱਟ ਕੇ ਪਾ ਸਕਦੇ ਆ, ਲਾ ਸਕਦੇ ਆ, ਕਾਜੂ ਵੀ ਪਾ ਸਕਦੇ ਆ। ਮੈਂ ਮੇਰੇ ਕੋਲ ਬਦਾਮ ਸੀ, ਮੈਂ ਬਦਾਮ ਬਰੀਕ ਕੱਟ ਕੇ ਪਾ ਲਏ ਅਤੇ ਅਗਰ ਤੁਸੀਂ ਚਾਹੋ ਤਾਂ ਚਾਂਦੀ ਦਾ ਵਰਕ ਵੀ ਲਗਾ ਸਕਦੇ ਆ। ਸੋ ਜੀ ਦੇਖੋ, ਇਹ ਮਠਿਆਈ ਬਹੁਤ ਜ਼ਿਆਦਾ ਡਰਾਈ ਨਹੀਂ ਹੁੰਦੀ, ਇਹ ਇਸੇ ਤਰ੍ਹਾਂ ਹੀ ਬਹੁਤ ਹੀ ਸੋਫਟ ਕਲਾਕੰਦ ਹੁੰਦਾ ਆ। ਇਹੀ ਕਲਾਕੰਦ ਦੀ ਨਿਸ਼ਾਨੀ ਹੈ, ਇਹ ਬਹੁਤ ਸੌਫ ਸੋਫਟ ਹੁੰਦਾ ਆ ਅਤੇ ਬਹੁਤ ਹੀ ਖਾਣ ਨੂੰ ਬਿਲਕੁਲ ਮੂੰਹ ਵਿੱਚ ਘੁਲ ਜਾਣ ਵਾਲਾ ਹੁੰਦਾ, ਜ਼ਿਆਦਾ ਸਖਤ ਨਹੀਂ ਕਰਨਾ। ਅਗਰ ਜ਼ਿਆਦਾ ਇਹਨੂੰ ਸਖਤ ਕਰਾਂਗੇ ਤਾਂ ਜੀ ਇਹ ਕੱਟਣ ਲੱਗੇ ਵੀ ਅਤੇ ਖਾਣ ਲੱਗੇ ਵੀ ਭੁਰੂਗਾ। ਸੋ ਜੀ ਇਸ ਤਰ੍ਹਾਂ ਤੁਸੀਂ ਆਪਣੇ ਮਨ ਪਸੰਦ ਦੇ ਵੱਡੇ ਵੱਡੇ ਮੋਟੇ ਮੋਟੇ ਪੀਸ ਕੱਟ ਲੈਣੇ ਆ, ਕਿਉਂਕਿ ਕਲਾਕੰਦ ਦੇ ਜਿਹੜੇ ਪੀਸ ਹੁੰਦੇ ਆ ਮੋਟੇ ਮੋਟੇ ਹੀ ਹੁੰਦੇ ਆ ਅਤੇ ਖਾਣ ਨੂੰ ਬਹੁਤ ਵਧੀਆ ਲੱਗਦੇ ਆ। ਥੋੜ੍ਹਾ ਜਿਹਾ ਮੇਰੇ ਕੋਲ ਪਿਆ ਸੀ ਚਾਂਦੀ ਦਾ ਵਰਕ ਅਤੇ ਮੈਂ ਵਰਕ ਇਹ 'ਤੇ ਲਗਾ ਰਹੀ ਹਾਂ। ਉਹ ਮੈਂ ਹੱਥ ਨਾਲ ਲਗਾਉਣ ਲੱਗ ਸੀ, ਹੱਥ ਨਾਲ ਨਹੀਂ ਲਗਾਉਣਾ ਚਾਹੀਦਾ ਇਹਨੂੰ, ਉਵੇਂ ਹੀ ਜਿਵੇਂ ਇਹ ਪੇਪਰ ਦੇ ਵਿੱਚ ਹੁੰਦਾ ਉਵੇਂ ਹੀ ਪੇਪਰ ਦੇ ਨਾਲ ਲਗਾਉਣਾ ਪੈਂਦਾ ਆ। ਸੋ ਜੀ ਪ੍ਰਦੀਪ ਨੇ ਪਹਿਲਾਂ ਹੀ ਖੋਲ੍ਹਿਆ ਅਤੇ ਪ੍ਰਦੀਪ ਇਸ ਤਰ੍ਹਾਂ ਲਗਾਉਣ ਲੱਗ ਪਈ ਸੀਗੀ। ਅਗਰ ਹੈਗਾ ਤਾਂ ਲਗਾ ਲਓ, ਨਹੀਂ ਹੈਗਾ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਆ। ਇਸੇ ਤਰ੍ਹਾਂ ਹੀ ਬਹੁਤ ਵਧੀਆ ਮਠਿਆਈ ਬਣ ਕੇ ਤਿਆਰ ਹੁੰਦੀ ਆ। ਲਓ ਜੀ, ਤੁਹਾਨੂੰ ਦਿਖਾ ਰਹੀ ਹਾਂ ਮਠਿਆਈ ਦੀ ਲੁੱਕ। ਆਹ ਦੇਖੋ ਜੀ ਕਿੰਨਾ ਵਧੀਆ, ਵਾਓ, ਦਾਣੇਦਾਰ, ਬਿਲਕੁਲ ਬਹੁਤ ਹੀ ਸੌਫਟ, ਬਹੁਤ ਹੀ ਟੇਸਟੀ, ਬਜ਼ੁਰਗਾਂ ਨੂੰ ਬਹੁਤ ਆਸਾਨੀ ਨਾਲ ਖਾਣ ਨੂੰ ਵਧੀਆ ਲੱਗੂਗੀ। ਅਸੀਂ ਮੈਂ ਲੱਗੀ ਹਾਂ ਜੀ ਸਰਵ ਕਰਨ ਸਰਵਿੰਗ ਪਲੇਟ ਦੇ ਵਿੱਚ। ਦੇਖੋ ਜੀ ਕਿੰਨੇ ਵਧੀਆ ਪੀਸ ਆ। ਇਹੋ ਜਿਹੇ ਹੀ ਪੀਸ ਹੁੰਦੇ ਆ ਨਾ ਜਦੋਂ ਆਪਾਂ ਬਾਜ਼ਾਰ ਤੋਂ ਲੈਣ ਜਾਂਦੇ ਆ, ਇਹੋ ਜਿਹੀ ਹੀ ਕਲਾਕੰਦ ਬਰਫੀ ਹੁੰਦੀ ਆ। ਅਤੇ ਤੁਸੀਂ ਬਣਾਓ ਜੀ, ਖਾਓ, ਖੁਸ਼ ਰਹੋ। ਦੇਖੋ ਜੀ ਮੈਂ ਤੁਹਾਨੂੰ ਨੇੜੇ ਕੈਮਰੇ ਦੇ ਕਰਕੇ ਦਿਖਾ ਰਹੀ ਹਾਂ। ਯਕੀਨ ਨਹੀਂ ਹੁੰਦਾ ਕਿ ਆਪਾਂ ਇਹ ਘਰ 'ਚ ਮਠਿਆਈ ਬਣਾਈ ਆ ਸਿਰਫ ਦੋ ਕੱਪ ਮਿਲਕ ਪਾਊਡਰ ਦੇ ਨਾਲ। ਦੇਖੋ ਕਿੰਨੀ ਵਧੀਆ ਅਤੇ ਕਿੰਨੀ ਸਾਰੀ ਮਠਿਆਈ। ਯਕੀਨ ਜਾਣਿਓ, ਇੱਕ ਇੱਕ ਪੀਸ ਖਾ ਕੇ ਸਕੂਨ ਆ ਜਾਂਦਾ ਕਿ ਆਪਾਂ ਕੁਛ ਖਾਧਾ ਆ ਅਤੇ ਖਾਣ ਨੂੰ ਬਹੁਤ ਟੇਸਟ। ਦੇਖੋ ਬਿਲਕੁਲ ਦਾਣਾ ਦਾਣਾ ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਰਹੀ ਹਾਂ। ਦੇਖੋ ਕਿੰਨੀ ਸੌਫਟ ਬਣ ਕੇ ਤਿਆਰ ਹੋਈ ਆ। ਕੋਈ ਅਸੀਂ ਇਹਦੇ ਵਿੱਚ ਹੋਰ ਚੀਜ਼ ਨਹੀਂ ਪਾਈ ਹੈਗੀ, ਦੋ ਤੋਂ ਤਿੰਨ ਚੀਜ਼ਾਂ ਨਾਲ ਬਣ ਕੇ ਤਿਆਰ ਹੋ ਗਈ ਆ ਜੀ। ਅਤੇ ਖਾਇਓ, ਬਣਾਇਓ ਘਰ ਦੇ ਵਿੱਚ। ਕੋਈ ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਦੀ ਚੀਜ਼ ਨਾ ਪਾਈ ਜੋ ਸਾਡੇ ਲਈ ਨੁਕਸਾਨ ਕਰੇ। ਖਾਇਓ ਅਤੇ ਬਜ਼ੁਰਗਾਂ ਨੂੰ ਵੀ ਖਿਲਾਇਓ, ਅਸੀਂ ਵੀ ਖਾਧੀ ਆ। ਤੁਸੀਂ ਯਕੀਨ ਜਾਣਿਓ, ਪ੍ਰਦੀਪ ਨੇ ਵੀ ਟੇਸਟ ਕੀਤਾ, ਕਹਿੰਦੀ ਮੰਮਾ ਇਹ ਤਾਂ ਉਹੀ ਮਠਿਆਈ ਆ ਜੋ ਆਪਾਂ ਇੱਕ ਵਾਰੀ ਸ਼ੋਪ ਤੋਂ ਲੈ ਕੇ ਖਾਧੀ ਸੀਗੀ। ਮੈਂ ਕਿਹਾ ਹਾਂ ਬੇਟਾ, ਉਹੀ ਟੇਸਟ, ਸੱਚ ਮੈਂ ਸੱਚੀ ਉਹੀ ਟੇਸਟ ਆ ਰਿਹਾ ਸੀਗਾ ਅਤੇ ਖਾਣ ਨੂੰ ਬਹੁਤ ਵਧੀਆ ਲੱਗਦੀ ਸੀ। ਇੱਕ ਵਾਰੀ ਤੁਸੀਂ ਬਣਾ ਕੇ ਦੇਖੋ, ਤੁਹਾਨੂੰ ਆਪਣੇ ਆਪ ਯਕੀਨ ਹੋ ਜਾਊਗਾ ਕਿ ਵਾਕਿਆ ਹੀ ਅਸੀਂ ਘਰ ਵਿੱਚ ਇਹੋ ਜਿਹੀ ਮਠਿਆਈ ਬਣਾ ਕੇ ਤਿਆਰ ਕਰ ਸਕਦੇ ਹਾਂ। ਅਤੇ ਜੀ ਬਹੁਤ ਹੀ ਸੋਹਣੀ ਲੱਗ ਰਹੀ ਸੀ, ਜਿੰਨੀ ਦੇਖਣ ਨੂੰ ਸੋਹਣੀ ਲੱਗ ਰਹੀ ਸੀ ਉਹ ਤੋਂ ਵੱਧ ਖਾਣ ਨੂੰ ਟੇਸਟੀ ਸੀ। ਮੈਂ ਤੁਹਾਨੂੰ ਦੁਬਾਰਾ ਫੇਰ ਪਲੇਟ ਚੱਕ ਕੇ ਦਿਖਾ ਰਹੀ ਹਾਂ। ਖਾਣ ਵਾਲੇ ਸਭ ਤਿਆਰ ਖੜ੍ਹੇ ਸੀ ਕਿ ਜਲਦੀ ਜਲਦੀ ਸਾਨੂੰ ਟੇਸਟ ਕਰਾਓ, ਕਿਉਂਕਿ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ ਜਦੋਂ ਇਹ ਮਠਿਆਈ ਬਣ ਰਹੀ ਸੀ। ਓਕੇ ਜੀ, ਆਪਣਾ ਖਿਆਲ ਰੱਖਣਾ, ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।